ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਲਖਵਿੰਦਰ ਸਿੰਘ ਸੰਧੂ ਦੁਆਰਾ ਲਿਖਿਆ ਗਿਆ ਨਾਵਲ ਅਧੂਰਾ ਬਚਪਨ ਦਾ ਭਾਗ ਨੌਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਵੇਖੋ ਸਰ, ਇਹ ਤਾਂ ਉੱਥੇ ਜਾ ਕੇ ਹੀ ਪਤਾ ਲੱਗੂ ਜੀ, ਪੀਟੀ ਮਾਸਟਰ ਨੇ ਕਿਹਾ। ਦੋ ਮਾਸਟਰ ਤੇ ਇੱਕ ਮੈਡਮ ਤਿੰਨੇ ਟੀਮਾਂ ਨੂੰ ਬੱਸ 'ਤੇ ਚੜ੍ਹ ਕੇ ਖੇਡਾਂ ਵਾਲੇ ਸਕੂਲ 'ਚ ਲੈ ਗਏ। ਦੀਪ ਦੇ ਸਕੂਲ ਦੀ ਹਾਕੀ ਦੀ ਟੀਮ ਦਾ ਪਹਿਲਾ ਹੀ ਮੈਚ ਸ਼ਹਿਰ ਦੀ ਉਸ ਤਕੜੀ ਟੀਮ ਨਾਲ ਸੀਗਾ, ਜਿਸ ਨੂੰ ਸਭ ਇਸ ਵਾਰ ਦੀ ਜੇਤੂ ਟੀਮ ਸਮਝੀ ਬੈਠੇ ਸਨ। ਹਾਕੀ ਦੀ ਟੀਮ 'ਤੇ ਆਸ ਸੀ ਵੀ ਸ਼ਾਇਦ ਇੱਕ ਅੱਧਾ ਮੈਚ ਜਿੱਤ ਜਾਂਦੇ, ਪਰ ਪਹਿਲਾ ਹੀ ਮੈਚ ਤਕੜੀ ਟੀਮ ਨਾਲ ਪੈ ਗਿਆ। ਉਹ ਆਸ ਵੀ ਖਤਮ ਹੋ ਗਈ। ਪੀਟੀ ਮਾਸਟਰ ਨੇ ਹਾਕੀ ਵਾਲੇ ਬੱਚਿਆਂ ਨੂੰ ਕਿਹਾ, ਸਰ, ਤੁਸੀਂ ਸਾਡੇ ਹੌਸਲੇ ਪਸਤ ਨਾ ਕਰੋ। ਉਸ ਟੀਮ 'ਚ ਵੀ 11 ਪਲੇਅਰ ਖੇਡਣਗੇ ਤੇ ਸਾਡੀ ਟੀਮ 'ਚ ਵੀ 11 ਹਨ। ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਉਹ ਤਕੜੇ ਨੇ? ਦੀਪ ਨੂੰ ਪੀਟੀ ਸਰ 'ਤੇ ਗੁੱਸਾ ਆ ਰਿਹਾ ਸੀ। ਮੈਚ ਸ਼ੁਰੂ ਹੋਣ ਤੋਂ ਪਹਿਲਾਂ ਪੀਟੀ ਸਰ ਨੇ ਇੱਕ ਹੋਰ ਟੀਮ ਦੇ ਗੋਲਚੀ ਤੋਂ ਪੈਡ ਉਧਾਰੇ ਮੰਗ ਲਏ। ਮੈਚ ਸ਼ੁਰੂ ਹੋਣ ਤੋਂ ਪਹਿਲਾਂ ਦੀਪ ਨੇ ਆਪਣੀ ਟੀਮ ਨੂੰ ਸੰਬੋਧਨ ਕੀਤਾ, ਵੇਖੋ ਦੋਸਤੋ, ਉਹ ਵੀ 11 ਤੇ ਆਪਾਂ ਵੀ 11। ਆਪਾਂ ਪਿੰਡਾਂ ਦੇ ਮੁੰਡੇ ਆਂ, ਖੁੱਲ੍ਹੇ ਦੁੱਧ ਘਿਓ ਦੇ ਪਲੇ, ਤੇ ਉਹ ਸ਼ਹਿਰੀ ਜਵਾਕ ਨੇ ਜਿਹੜੇ ਮੁੱਲ ਦਾ ਦੁੱਧ ਪੀਂਦੇ ਹੋਣਗੇ। ਆਪਾਂ ਕਿਸੇ ਤੋਂ ਘੱਟ ਨਹੀਂ, ਜੀ ਜਾਨ ਲਾ ਕੇ ਖੇਡਣਾ। ਮੈਂ ਸੈਂਟਰ ਫਾਰਵਰਡ ਖੇਡੂੰਗਾ। ਆਪਾਂ ਛੋਟੇ ਛੋਟੇ ਪਾਸਾਂ ਦੇ ਕੇ ਖੇਡਣਾ। ਪਹਿਲਾਂ ਆਪਾਂ ਹੱਲਾ ਬੋਲਾਂਗੇ। ਦੀਪ ਨੇ ਇੱਕ ਸੁਲਝੇ ਹੋਏ ਕੋਚ ਵਾਂਗੂ ਆਪਣੀ ਟੀਮ ਦੇ ਹੌਸਲੇ ਬੁਲੰਦ ਕੀਤੇ। ਵਿਰੋਧੀ ਟੀਮ ਪੂਰੀ ਡਰੈਸ ਵਿੱਚ ਸੀ, ਨਿੱਕਰ, ਟੀ-ਸ਼ਰਟ, ਲੰਬੀਆਂ ਜੁਰਾਬਾਂ ਤੇ ਸਪੋਰਟਸ ਵਾਲੇ ਜੁੱਤੇ। ਦੂਜੇ ਪਾਸੇ ਦੀਪ ਦੀ ਟੀਮ ਦੇ ਅੱਧੇ ਪਲੇਅਰ ਨੰਗੇ ਪੈਰੀਂ ਸਨ ਤੇ ਉਹਨਾਂ ਨੇ ਦੇਸੀ ਬਨੈਣਾਂ ਤੇ ਸਕੂਲਾਂ ਵਾਲੀਆਂ ਨਿੱਕਰਾਂ ਪਾਈਆਂ ਸਨ। ਵਿਰੋਧੀ ਟੀਮ ਆਪਦੇ ਗਰਾਊਂਡ 'ਚ ਖੇਡ ਰਹੀ ਸੀ ਤੇ ਵੇਖਣ ਵਾਲੇ ਸਾਰੇ ਬੱਚੇ ਵੀ ਉਸੇ ਸਕੂਲ ਦੇ ਸਨ। ਪੀਟੀ ਮਾਸਟਰ ਸਮੇਤ ਸਭ ਇਹੋ ਸਮਝ ਰਹੇ ਸਨ ਕਿ ਦੀਪ ਦੀ ਟੀਮ ਘੱਟੋ-ਘੱਟ 15-20 ਗੋਲਾਂ ਨਾਲ ਹਾਰੂਗੀ, ਪਰ ਦੀਪ ਦੇ ਇਰਾਦੇ ਕੁਝ ਹੋਰ ਸਨ। ਮੈਚ ਸ਼ੁਰੂ ਹੋ ਗਿਆ। ਦੀਪ ਦੀ ਟੀਮ ਪੂਰੇ ਤਾਲਮੇਲ ਨਾਲ ਖੇਡ ਰਹੀ ਸੀ। ਪਹਿਲੇ 10 ਮਿੰਟ 'ਚ ਦੀਪ ਦੀ ਟੀਮ ਨੇ ਵਿਰੋਧੀ ਟੀਮ ਨੂੰ ਦੱਸ ਦਿੱਤਾ ਵੀ ਮੈਚ ਜਿੱਤਣਾ ਆਸਾਨ ਨਹੀਂ ਸੀ। ਦੀਪ ਟੀਮ 'ਤੇ ਪੂਰੀ ਕਮਾਂਡ ਕਰ ਰਿਹਾ ਸੀ। ਅਚਾਨਕ ਦੀਪ ਨੂੰ ਅੱਧੇ ਗਰਾਊਂਡ 'ਚ ਬਾਲ ਮਿਲੀ ਤੇ ਉਹ ਅੱਖ ਦੀ ਫੌਰ ਨਾਲ ਵਿਰੋਧੀ ਟੀਮ ਦੇ ਗੋਲ ਵੱਲ ਵਧ ਗਿਆ। ਉਸਨੇ ਤਿੰਨ ਚਾਰ ਵਿਰੋਧੀ ਖਿਡਾਰੀਆਂ ਨੂੰ ਚਕਮਾ ਦਿੱਤਾ ਤੇ ਬਾਲ ਲੈ ਕੇ ਵਿਰੋਧੀ ਟੀਮ ਦੀ ਡੀ 'ਚ ਪਹੁੰਚ ਗਿਆ। ਉਹ ਬਹੁਤ ਤੇਜ਼ ਫਾਰਵਰਡ ਸੀ। ਜਿਉਂ ਹੀ ਉਸ ਨੂੰ ਡੀ 'ਚ ਮੌਕਾ ਮਿਲਿਆ, ਉਸਨੇ ਫੱਟਾ ਖੜਕਾ ਦਿੱਤਾ। ਰੈਫਰੀ ਦੀ ਲੰਬੀ ਸੀਟੀ ਨੇ ਗੋਲ ਹੋਣ ਦਾ ਇਸ਼ਾਰਾ ਕਰ ਦਿੱਤਾ। ਦੀਪ ਦੇ ਕੀਤੇ ਇਸ ਗੋਲ ਨੇ ਉੱਥੇ ਬੈਠੇ ਹਰ ਬੰਦੇ ਨੂੰ ਹੈਰਾਨ ਕਰ ਦਿੱਤਾ। ਗੋਲ ਹੁੰਦੇ ਹੀ ਉਸ ਦੀ ਟੀਮ ਦੇ ਹੌਸਲੇ ਬੁਲੰਦ ਹੋ ਗਏ। ਵਿਰੋਧੀ ਟੀਮ ਜਿਹੜੀ 15-20 ਗੋਲਾਂ ਨਾਲ ਜਿੱਤਣ ਦੀ ਆਸ ਲਾਈ ਬੈਠੀ ਸੀ, ਇੱਕ ਗੋਲ ਪਿੱਛੇ ਹੋ ਗਈ। ਹੁਣ ਦੀਪ ਨੇ ਆਪਣੀ ਪੋਜੀਸ਼ਨ ਬਦਲ ਲਈ। ਹੁਣ ਉਹ ਫੁੱਲ ਬੈਕ ਖੇਡਣ ਲੱਗਾ। ਵਿਰੋਧੀ ਟੀਮ ਨੇ ਸਿਰ ਤੋੜ ਕੋਸ਼ਿਸ਼ ਦੇ ਬਾਵਜੂਦ ਵੀ ਦੀਪ ਤੇ ਉਸਦੇ ਸਾਥੀਆਂ ਨੇ ਉਹਨਾਂ ਨੂੰ ਆਪਣੀ ਡੀ ਦੇ ਨੇੜੇ ਵੀ ਨਾ ਆਉਣ ਦਿੱਤਾ।
ਦੀਪ ਦੀ ਟੀਮ ਨੇ ਮੈਚ ਜਿੱਤ ਕੇ ਪਹਿਲੇ ਦਿਨ ਹੀ ਵੱਡਾ ਉਲਟ-ਫੇਰ ਕਰ ਦਿੱਤਾ। ਟੂਰਨਾਮੈਂਟ ਜਿੱਤਣ ਦੀ ਦਾਅਵੇਦਾਰ ਟੀਮ ਪਹਿਲੇ ਮੈਚ 'ਚ ਹੀ ਬਾਹਰ ਹੋ ਗਈ। ਇਸ ਤਰ੍ਹਾਂ 3 ਦਿਨ ਮੈਚ ਹੋਏ। ਦੀਪ ਦੀ ਟੀਮ ਸਾਰੇ ਮੈਚ ਜਿੱਤ ਕੇ ਬਲਾਕ ਦੀ ਨੰਬਰ 1 ਟੀਮ ਬਣ ਗਈ। ਉਸ ਟੀਮ ਦੇ ਕੋਚ ਨੇ, ਜਿਸ ਨੂੰ ਦੀਪ ਦੀ ਟੀਮ ਨੇ ਪਹਿਲਾ ਮੈਚ ਹਰਾਇਆ, ਦੀਪ ਨੂੰ ਕਿਹਾ, "ਤੇਰਾ ਨਾਂ ਕੀ ਆ ਕਾਕਾ?" "ਜੀ ਹਰਦੀਪ ਸਿੰਘ।" ਦੀਪ ਨੇ ਆਪਣਾ ਪੂਰਾ ਨਾਂ ਦੱਸਿਆ। "ਤੇਰੀ ਗੇਮ ਬਹੁਤ ਸੋਹਣੀ ਆ, ਤੂੰ ਸਾਡੇ ਸਕੂਲ 'ਚ ਦਾਖਲਾ ਲੈ ਲਾ। ਮੈਂ ਤੈਨੂੰ ਕੈਪਟਨ ਬਣਾਊਂ ਟੀਮ ਦਾ ਤੇ ਚੰਗੀ ਟੀਮ ਨਾਲ ਖੇਡ ਕੇ ਅੱਗੇ ਵਧਣ ਦੇ ਬਹੁਤ ਚਾਂਸ ਨੇ। ਨਾਲੇ ਤੂੰ ਸ਼ਹਿਰ ਦੇ ਵਧੀਆ ਸਕੂਲ 'ਚ ਪੜ੍ਹੇਂਗਾ। ਪਿੰਡ 'ਚ ਕੀ ਰੱਖਿਆ?" ਕੋਚ ਨੇ ਉਸ ਨੂੰ ਕਿਹਾ। ਉਸ ਦੀ ਗੱਲ ਸੁਣ ਕੇ ਦੀਪ ਹੱਸਿਆ, "ਸਰ, ਮੈਂ ਬਠਿੰਡੇ ਦੇ ਮਾਡਲ ਸਕੂਲ 'ਚ ਪੜ੍ਹਦਾ ਸੀ। ਉਸ ਸਕੂਲ ਦੀ ਹਾਕੀ ਦੀ ਟੀਮ 'ਚ ਖੇਡਦਾ ਸੀ।" ਦੀਪ ਨੇ ਉਸ ਨੂੰ ਸਾਰੀ ਗੱਲ ਦੱਸੀ। ਦੀਪ ਦੀ ਗੱਲ ਸੁਣ ਕੇ ਕੋਚ ਦੇ ਵੀ ਰੰਗੋਟੇ ਖੜ੍ਹੇ ਹੋ ਗਏ। ਉਧਰ ਹਾਕੀ ਟੀਮ ਦੇ ਟੂਰਨਾਮੈਂਟ ਜਿੱਤਣ ਦੀ ਖਬਰ ਦੀਪ ਦੇ ਸਕੂਲ ਪਹੁੰਚੀ ਤਾਂ ਹੈੱਡਮਾਸਟਰ ਤੇ ਬਾਕੀ ਸਟਾਫ ਮੈਂਬਰ ਬਹੁਤ ਖੁਸ਼ ਹੋਏ। ਅਗਲੇ ਦਿਨ ਹੈੱਡਮਾਸਟਰ ਨੇ ਜਿੱਤ ਦੀ ਖੁਸ਼ੀ 'ਚ ਸਕੂਲ ਨੂੰ ਛੁੱਟੀ ਕਰ ਦਿੱਤੀ। ਸਾਰੇ ਸਕੂਲ 'ਚ ਬਸ ਦੀਪ ਦੀਆਂ ਹੀ ਗੱਲਾਂ ਹੁੰਦੀਆਂ ਸਨ। ਉਸ ਸਾਲ ਪੰਜਾਬ ਸਰਕਾਰ ਨੇ ਅਨੰਦਪੁਰ ਸਾਹਿਬ ਤੋਂ ਲੈ ਕੇ ਤਲਵੰਡੀ ਸਾਬੋ ਤੱਕ ਇੱਕ ਸੜਕ ਬਣਾਈ ਸੀ, ਜਿਸ ਦਾ ਨਾਂ ਉਹਨਾਂ ਗੁਰੂ ਗੋਬਿੰਦ ਸਿੰਘ ਮਾਰਗ ਰੱਖਿਆ ਸੀ। ਦਰਅਸਲ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਦਾ ਕਿਲ੍ਹਾ ਛੱਡ ਕੇ ਜਿਸ ਰਸਤੇ ਤੋਂ ਚੱਲ ਕੇ ਤਲਵੰਡੀ ਸਾਬੋ ਪਹੁੰਚੇ ਸਨ, ਉਸ ਰਸਤੇ ਤੇ ਪੱਕੀ ਸੜਕ ਬਣਾ ਕੇ ਉਸ ਦਾ ਨਾਂ ਗੁਰੂ ਗੋਬਿੰਦ ਸਿੰਘ ਮਾਰਗ ਰੱਖਿਆ ਗਿਆ ਸੀ। ਮੁੱਖ ਮੰਤਰੀ ਪੰਜਾਬ ਗਿਆਨੀ ਜ਼ੈਲ ਸਿੰਘ ਨੇ ਹਜ਼ੂਰ ਸਾਹਿਬ ਤੋਂ ਗੁਰੂ ਸਾਹਿਬ ਦੇ ਘੋੜੇ ਮੰਗਵਾਏ ਸਨ। ਇਸ ਮਾਰਗ ਦੇ ਉਦਘਾਟਨ ਵਾਸਤੇ ਅਨੰਦਪੁਰ ਸਾਹਿਬ ਤੋਂ ਇੱਕ ਗੱਡੀਆਂ ਦਾ ਕਾਫਲਾ ਚੱਲਿਆ, ਜਿਸ ਦੀ ਅਗਵਾਈ ਮੁੱਖ ਮੰਤਰੀ ਆਪ ਕਰ ਰਹੇ ਸਨ। ਗੱਡੀਆਂ ਦੇ ਇਸ ਕਾਫਲੇ 'ਚ ਇੱਕ ਗੱਡੀ 'ਚ ਗੁਰੂ ਸਾਹਿਬ ਦੇ ਘੋੜੇ ਸਨ ਤੇ ਇੱਕ ਗੱਡੀ 'ਚ ਗੁਰੂ ਸਾਹਿਬ ਦੇ ਸ਼ਸਤਰ ਸਨ। ਇਸ ਕਾਫਲੇ ਦੇ ਅੱਗੇ ਇੱਕ ਜਗਦੀ ਮਸ਼ਾਲ ਵੀ ਸੀ, ਜਿਸ ਨੂੰ ਵੱਖ-ਵੱਖ ਐਥਲੀਟ ਲੈ ਕੇ ਅੱਗੇ-ਅੱਗੇ ਭੱਜ ਰਹੇ ਸਨ। ਜਿਸ ਰਸਤੇ ਤੋਂ ਕਾਫਲਾ ਲੰਘਦਾ, ਲੋਕ ਖੜ੍ਹ ਕੇ ਗੁਰੂ ਸਾਹਿਬ ਦੇ ਘੋੜਿਆਂ ਤੇ ਸ਼ਸਤਰਾਂ ਦੇ ਦਰਸ਼ਨ ਕਰਦੇ। ਇਹ ਕਾਫਲਾ ਦੀਪ ਦੇ ਨਾਨਕੇ ਪਿੰਡ 'ਚੋਂ ਵੀ ਲੰਘਣਾ ਸੀ। ਇਸ ਲਈ ਸਕੂਲ ਵਿੱਚ ਚਿੱਠੀ ਆ ਗਈ ਕਿ ਤੁਹਾਡੇ ਸਕੂਲ ਦੇ ਇੱਕ ਵਧੀਆ ਖਿਡਾਰੀ ਦਾ ਨਾਂ ਭੇਜੋ, ਜੋ ਕਾਫਲੇ ਦੇ ਅੱਗੇ-ਅੱਗੇ ਭੱਜ ਕੇ ਮਸ਼ਾਲ ਨੂੰ ਅਗਲੇ ਪਿੰਡ ਤੱਕ ਛੱਡ ਕੇ ਆ ਸਕੇ। ਹੈੱਡਮਾਸਟਰ ਨੇ ਦੀਪ ਦਾ ਨਾਂ ਭੇਜ ਦਿੱਤਾ। ਉਸ ਨੂੰ 2 ਦਿਨ ਪਹਿਲਾਂ ਟ੍ਰੇਨਿੰਗ ਦਿੱਤੀ ਗਈ। ਉਸ ਨੇ ਪਿੰਡ ਦੇ ਬਾਹਰੋਂ ਮਸ਼ਾਲ ਰਿਸੀਵ ਕਰਨੀ ਸੀ ਤੇ ਫਿਰ ਕਾਫਲੇ ਦੇ ਅੱਗੇ-ਅੱਗੇ ਭੱਜ ਕੇ ਪਿੰਡ ਵਿੱਚ ਦੀ ਹੁੰਦੇ ਹੋਏ ਅਗਲੇ ਪਿੰਡ ਛੱਡ ਕੇ ਆਉਣੀ ਸੀ। ਇਹ ਕੋਈ 5 ਕਿਲੋਮੀਟਰ ਦਾ ਸਫ਼ਰ ਸੀ। ਜਿਸ ਦਿਨ ਕਾਫਲਾ ਆਉਣਾ ਸੀ, ਉਸ ਦਿਨ ਦੀਪ ਦਾ ਸਾਰਾ ਨਾਨਕਾ ਪਿੰਡ ਸੜਕ ਦੇ ਦੋਨੋਂ ਕਿਨਾਰੇ ਖੜ੍ਹਾ ਸੀ, ਤਾਂ ਜੋ ਦਰਸ਼ਨ ਕੀਤੇ ਜਾ ਸਕਣ। ਵਰਿਆਮ ਸਿੰਘ ਦਾ ਸਾਰਾ ਪਰਿਵਾਰ ਵੀ ਸੀ। ਦੀਪ ਨੇ ਸਾਰੇ ਪਿੰਡ ਦੇ ਸਾਹਮਣੇ ਮਸ਼ਾਲ ਰਿਸੀਵ ਕੀਤੀ ਤੇ ਫਿਰ ਉਸ ਨੂੰ ਲੈ ਕੇ ਕਾਫਲੇ ਦੇ ਅੱਗੇ-ਅੱਗੇ ਦੌੜਨ ਲੱਗਾ।
ਵਰਿਆਮ ਸਿੰਘ ਦੇ ਪਰਿਵਾਰ ਲਈ ਇਹ ਬੜੇ ਮਾਣ ਵਾਲੀ ਗੱਲ ਸੀ। ਸਭ ਨੂੰ ਪਤਾ ਸੀ ਕਿ ਮਸ਼ਾਲ ਲੈ ਕੇ ਭੱਜਣ ਵਾਲਾ ਮੁੰਡਾ ਵਰਿਆਮ ਸਿੰਘ ਦਾ ਦੋਹਤਾ ਹੈ। ਦੀਪ ਨੂੰ ਨਾਨਕੇ ਘਰ ਪੜ੍ਹਾਈ ਦਾ ਮਾਹੌਲ ਮਿਲ ਗਿਆ ਸੀ। ਸ਼ਰਾਬ ਤਾਂ ਵਰਿਆਮ ਸਿੰਘ ਵੀ ਰੋਜ਼ ਪੀਂਦਾ ਸੀ, ਪਰ ਹਰਦੇਵ ਸਿੰਘ ਵਾਂਗੂ ਉਹ ਗਾਲ੍ਹਾਂ ਨਹੀਂ ਕੱਢਦਾ ਸੀ। ਦੀਪ ਦੀ ਨਾਨੀ ਵੀ ਉਸ ਨਾਲ ਮਾਖੀ ਵਾਂਗੂ ਲੜਦੀ ਨਹੀਂ ਸੀ। ਉਹ ਸਾਰੇ ਜਵਾਕ ਵੱਡੀ ਸਵਾਤ 'ਚ ਪੈਂਦੇ। ਦੀਪ ਨੇ ਕੱਚੀ ਤਾਰ ਨਾਲ ਦੋ ਲਾਈਟਾਂ ਲਾ ਦਿੱਤੀਆਂ ਸਨ ਤਾਂ ਜੋ ਵੱਡੀ ਸਵਾਤ 'ਚ ਪੂਰਾ ਚਾਨਣ ਹੋਵੇ ਤੇ ਬੱਚਿਆਂ ਨੂੰ ਪੜ੍ਹਨ 'ਚ ਕੋਈ ਮੁਸ਼ਕਲ ਨਾ ਆਵੇ। ਦੀਪ ਦੀ ਮਾਸੀ, ਮਾਮਾ, ਵੱਡੀ ਮਾਸੀ ਦੇ ਦੋ ਜਵਾਕ ਤੇ ਦੀਪ, ਪੰਜ ਬੱਚੇ ਸਨ ਪੜ੍ਹਨ ਵਾਲੇ। ਰਾਤ ਨੂੰ ਦੀਪ ਸਭ ਲਈ ਦੁੱਧ ਲੈ ਕੇ ਆਉਂਦਾ। ਦੀਪ ਸਵੇਰੇ ਵੀ ਜਲਦੀ ਉੱਠ ਜਾਂਦਾ। ਉਹ ਨਾਨੀ ਨਾਲ ਉਸੇ ਤਰ੍ਹਾਂ ਕੰਮ ਕਰਵਾਉਂਦਾ, ਖੇਤ ਵੀ ਜਾਂਦਾ ਤੇ ਪਾਲੀ ਨਾਲ ਪੱਠੇ ਵੀ ਕੁਤਰਾਉਂਦਾ। ਉਸ ਨੂੰ ਮਕੈਨਿਕੀ ਕਰਨ ਦਾ ਵੀ ਸ਼ੌਂਕ ਸੀ। ਉਹ ਸਪਰੇਅ ਵਾਲੀਆਂ ਡਰੰਮੀਆਂ ਘਰੇ ਹੀ ਠੀਕ ਕਰ ਦਿੰਦਾ ਸੀ। ਟਰੈਕਟਰਾਂ ਦੇ ਟਾਇਰਾਂ ਦੇ ਬੈਰਿੰਗ ਵੀ ਆਪ ਹੀ ਬਦਲ ਦਿੰਦਾ। ਟੋਕੇ ਵਾਲੀ ਮਸ਼ੀਨ ਦੇ ਟੋਕੇ ਖੋਲ੍ਹ ਕੇ ਉਸ ਨੂੰ ਤਿੱਖੇ ਕਰਵਾ ਕੇ ਫੇਰ ਫਿੱਟ ਕਰ ਦਿੰਦਾ। ਪਹਿਲਾਂ ਇਹ ਕੰਮ ਪਿੰਡ ਦਾ ਤਰਖਾਣ ਕਰਦਾ ਸੀ ਤੇ ਉਹ ਐਨੇ ਛੋਟੇ ਜਿਹੇ ਕੰਮ ਲਈ ਵੀ ਕਈ ਕਈ ਦਿਨ ਗੇੜੇ ਮਰਵਾ ਕੇ ਆਉਂਦੇ ਸੀ। ਹੁਣ ਇਹ ਕੰਮ ਦੀਪ ਮਿੰਟੋ ਮਿੰਟੀ ਕਰ ਦਿੰਦਾ। ਵਰਿਆਮ ਸਿੰਘ ਦੇ ਸੀਰੀਆਂ ਨਾਲ ਵੀ ਦੀਪ ਦੀ ਚੰਗੀ ਦੋਸਤੀ ਹੋ ਗਈ ਸੀ। ਐਤਵਾਰ ਵਾਲੇ ਦਿਨ ਖਾਲ 'ਤੇ ਜਾ ਕੇ ਸਾਰੇ ਕੱਪੜੇ ਧੁਲਦੇ ਸਨ। ਪਹਿਲਾਂ ਕੰਮ ਵਾਲੀਆਂ ਤੇ ਦੀਪ ਦੀਆਂ ਮਾਸੀਆਂ ਸਿਰ 'ਤੇ ਸਮਾਨ ਚੁੱਕ ਕੇ ਖਾਲ 'ਤੇ ਜਾਂਦੀਆਂ, ਪਰ ਹੁਣ ਦੀਪ ਸਭ ਨੂੰ ਟਰੈਕਟਰ 'ਤੇ ਬਿਠਾ ਕੇ ਖਾਲ 'ਤੇ ਲੈ ਜਾਂਦਾ ਸੀ। ਨਾਲੇ ਉੱਥੇ ਕੱਪੜੇ ਧੁਲਦੇ, ਨਾਲੇ ਸਾਰੇ ਬੱਚੇ ਸਿਰ ਧੋ ਲੈਂਦੇ। ਉਸ ਦੀ ਆਦਤ ਸੀ ਕਿ ਉਹ ਸਭ ਨੂੰ ਆਪਦੇ 'ਤੇ ਨਿਰਭਰ ਕਰ ਲੈਂਦਾ ਸੀ ਤਾਂ ਜੋ ਹਰ ਥਾਂ ਉਸ ਦੀ ਲੋੜ ਮਹਿਸੂਸ ਹੋਵੇ। ਪੜ੍ਹਾਈ ਵਿੱਚ ਵੀ ਉਹ ਬਹੁਤ ਹੁਸ਼ਿਆਰ ਹੋ ਗਿਆ ਸੀ। ਉਸ ਦਾ ਵੱਡਾ ਮਾਮਾ ਫੇਰ ਇੱਕ ਦਿਨ ਯੂਨੀਵਰਸਿਟੀ ਤੋਂ ਪਿੰਡ ਆਇਆ ਤੇ ਦੀਪ ਦੇ ਹੈੱਡਮਾਸਟਰ ਨੂੰ ਮਿਲਣ ਸਕੂਲ ਗਿਆ। ਦੀਪ ਦੇ ਹੈੱਡਮਾਸਟਰ ਨੇ ਦੀਪ ਦੀਆਂ ਤਾਰੀਫ਼ਾਂ ਦੇ ਪੁਲ ਬੰਨ੍ਹ ਦਿੱਤੇ। ਉਸ ਨੇ ਦੱਸਿਆ ਕਿ ਕਿਵੇਂ ਦੀਪ ਨੇ ਬੱਚਿਆਂ ਦੀ ਹਾਕੀ ਦੀ ਟੀਮ ਤਿਆਰ ਕੀਤੀ ਤੇ ਬਲਾਕ ਦਾ ਟੂਰਨਾਮੈਂਟ ਜਿੱਤ ਕੇ ਜ਼ਿਲ੍ਹੇ ਵਾਸਤੇ ਕੁਆਲੀਫਾਈ ਕੀਤਾ। ਉਸ ਨੇ ਦੱਸਿਆ ਕਿ ਉਸ ਦਾ ਭਾਂਜਾ ਪੜ੍ਹਾਈ 'ਚ ਵੀ ਨੰਬਰ 1 ਹੈ ਤੇ ਪੂਰੀ ਉਮੀਦ ਹੈ ਕਿ ਉਹ ਅਗਲੇ ਸਾਲ 10ਵੀਂ 'ਚ ਚੰਗੇ ਨੰਬਰ ਲੈ ਕੇ ਸਕੂਲ ਦਾ ਨਾਂ ਰੌਸ਼ਨ ਕਰੇਗਾ। ਹੈੱਡਮਾਸਟਰ ਨੇ ਦੀਪ ਦੇ ਮਾਮੇ ਦਾ ਧੰਨਵਾਦ ਕੀਤਾ ਜੋ ਉਸਨੇ ਦੀਪ ਨੂੰ ਇਸ ਸਕੂਲ ਵਿੱਚ ਦਾਖਲ ਕਰਵਾਇਆ। ਦੀਪ ਦੀ ਪ੍ਰਸ਼ੰਸਾ ਸੁਣ ਕੇ ਉਸ ਦੇ ਮਾਮੇ ਨੂੰ ਵੀ ਤਸੱਲੀ ਹੋਈ ਕਿ ਉਸਨੇ ਦੀਪ ਨੂੰ ਪਿੰਡ 'ਚ ਦਾਖਲ ਕਰਵਾ ਕੇ ਕੋਈ ਗਲਤੀ ਨਹੀਂ ਕੀਤੀ। ਉਸ ਦਿਨ ਮਾਖੀ ਵੀ ਆਈ ਸੀ। ਉਹ ਵੀ ਦੀਪ ਨੂੰ ਬਹੁਤ ਮਿਸ ਕਰਦੀ ਸੀ, ਇਸ ਲਈ ਉਸ ਨੂੰ ਮਿਲਣ ਆ ਗਈ। ਭੈਣੇ, ਮੈਂ ਅੱਜ ਤੇਰੇ ਮੁੰਡੇ ਦੇ ਸਕੂਲ ਗਿਆ ਸੀ। ਮੈਂ ਕਹਿਣਾ ਹੈੱਡਮਾਸਟਰ ਤਾਰੀਫ਼ਾਂ ਕਰਦਾ ਨਹੀਂ ਥੱਕਦਾ ਇਸ ਦੀਆਂ। ਇਹਨੇ ਤਾਂ ਭੈਣੇ ਸਾਡਾ ਵੀ ਸਿਰ ਉੱਚਾ ਕਰਤਾ ਪਿੰਡ 'ਚ, ਦੀਪ ਦੇ ਮਾਮੇ ਨੇ ਦੀਪ ਦੀ ਮਾਂ ਨੂੰ ਕਿਹਾ।
ਇਹ ਸਭ ਤੇਰੀ ਮਿਹਰਬਾਨੀ ਆ, ਜੇ ਤੂੰ ਲੈ ਕੇ ਆਇਆ ਤਾਂ ਹੀ ਇਹ ਸਿੱਧੇ ਰਸਤੇ ਪਿਆ, ਉੱਥੇ ਨਹੀਂ ਸੀ ਪੜ੍ਹਨਾ ਇਸ ਨੇ, ਮਾਖੀ ਨੇ ਭਰਾ ਨੂੰ ਕਿਹਾ। ਨਹੀਂ ਭੈਣੇ, ਮੁੰਡਾ ਤਾਂ ਇਹ ਬਹੁਤ ਹੁਸ਼ਿਆਰ ਆ, ਆਪਾਂ ਹੀ ਇਸ ਨੂੰ ਮਾਹੌਲ ਨਹੀਂ ਦੇ ਸਕੇ ਪਹਿਲਾਂ ਪੜ੍ਹਨ ਦਾ, ਮਾਮੇ ਨੇ ਗੁੱਝੀ ਚੋਟ ਮਾਰੀ। ਇੱਕ ਦਿਨ ਰਹਿ ਕੇ ਮਾਖੀ ਵਾਪਸ ਚਲੀ ਗਈ। ਉਹ ਦੀਪ ਲਈ ਡੀਪੂ ਤੋਂ ਲਏ ਇੱਕੋ ਰੰਗ ਦੇ ਕੱਪੜੇ ਦੇ ਦੋ ਕੁੜਤੇ ਪਜਾਮੇ ਲੈ ਕੇ ਆਈ ਸੀ। ਦੀਪ ਵੀ ਹੈਰਾਨ ਸੀ, ਜੇ ਦੋ ਹੀ ਲੈਣੇ ਸਨ ਤਾਂ ਰੰਗ ਤਾਂ ਵੱਖਰੇ ਵੱਖਰੇ ਲੈ ਲੈਂਦੇ। ਇੱਕ ਦਿਨ ਪੀਟੀ ਮਾਸਟਰ ਦੇ ਪਿੰਡ ਦੀ ਹਾਕੀ ਦੀ ਟੀਮ ਦੀਪ ਦੇ ਸਕੂਲ ਫਰੈਂਡਲੀ ਮੈਚ ਖੇਡਣ ਆਈ। ਇਹ ਪਹਿਲੀ ਵਾਰ ਸੀ ਜਦੋਂ ਦੀਪ ਦੀ ਟੀਮ ਆਪਦੇ ਸਕੂਲ ਦੇ ਬੱਚਿਆਂ ਦੇ ਸਾਹਮਣੇ ਮੈਚ ਖੇਡ ਰਹੀ ਸੀ। 6ਵੀਂ ਤੋਂ 10ਵੀਂ ਤੱਕ ਦੇ ਸਾਰੇ ਬੱਚਿਆਂ ਨੂੰ ਹਾਕੀ ਦੇ ਗਰਾਊਂਡ ਦੇ ਆਸੇ-ਪਾਸੇ ਬਿਠਾ ਦਿੱਤਾ ਗਿਆ। ਇਹਨਾਂ ਵਿੱਚ ਦੀਪ ਦੀ ਛੋਟੀ ਮਾਸੀ ਤੇ ਵੱਡੀ ਮਾਸੀ ਦੇ ਦੋਨੋਂ ਬੱਚੇ ਵੀ ਸਨ। ਆਪਣੇ ਸਕੂਲ ਦੇ ਗਰਾਊਂਡ 'ਚ ਦੀਪ ਦੀ ਟੀਮ ਨੇ ਵਿਰੋਧੀ ਟੀਮ ਸਿਰ 10 ਗੋਲ ਕੀਤੇ। ਦੀਪ ਹੁਣ ਸਕੂਲ ਦੇ ਬੱਚਿਆਂ 'ਚ, ਖਾਸ ਤੌਰ 'ਤੇ 9ਵੀਂ ਤੇ 10ਵੀਂ ਦੀਆਂ ਕੁੜੀਆਂ 'ਚ ਬਹੁਤ ਹਰਮਨ ਪਿਆਰਾ ਹੋ ਗਿਆ ਸੀ। ਪਰ 10ਵੀਂ 'ਚ ਉਸਦੀ ਭੈਣ ਪੜ੍ਹਦੀ ਸੀ, ਇਸ ਲਈ ਉਹ 10ਵੀਂ ਦੀਆਂ ਸਾਰੀਆਂ ਕੁੜੀਆਂ ਨੂੰ ਭੈਣ ਕਹਿੰਦਾ। 9ਵੀਂ ਦੇ ਪੇਪਰਾਂ ਤੋਂ 2 ਕੁ ਮਹੀਨੇ ਪਹਿਲਾਂ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਨ 'ਤੇ ਜ਼ਿਲ੍ਹੇ ਦੇ ਸਿੱਖਿਆ ਅਫ਼ਸਰ ਨੇ ਦੀਪ ਦੇ ਸਕੂਲ ਵਿੱਚ ਇੱਕ ਭਾਸ਼ਣ ਪ੍ਰਤੀਯੋਗਤਾ ਰੱਖ ਦਿੱਤੀ, ਜਿਸ ਵਿੱਚ ਗੁਰੂ ਸਾਹਿਬ ਤੇ ਉਹਨਾਂ ਵੱਲੋਂ ਦਿੱਤੀ ਕੁਰਬਾਨੀ 'ਤੇ ਬੋਲਣਾ ਸੀ। ਹੈੱਡਮਾਸਟਰ ਨੇ ਸਵੇਰੇ ਅਸੈਂਬਲੀ 'ਚ ਸਭ ਬੱਚਿਆਂ ਨੂੰ ਇਸ ਦੀ ਜਾਣਕਾਰੀ ਦਿੱਤੀ। ਹੈੱਡਮਾਸਟਰ ਚਾਹੁੰਦਾ ਸੀ ਕਿ ਸਰੋਤਿਆਂ ਦੇ ਮਨੋਰੰਜਨ ਲਈ ਇੱਕ ਦੋ ਆਈਟਮਾਂ ਸਕੂਲ ਵੱਲੋਂ ਵੀ ਤਿਆਰ ਕੀਤੀਆਂ ਜਾਣ। ਦੀਪ ਦੀ ਇੱਛਾ ਪੂਰੀ ਹੋ ਗਈ। ਉਹ ਹੈੱਡਮਾਸਟਰ ਦੇ ਕਮਰੇ 'ਚ ਗਿਆ। ਮੈਂ ਅੰਦਰ ਆ ਜਾਵਾਂ ਸਰ? ਦੀਪ ਨੇ ਹੈੱਡਮਾਸਟਰ ਦੇ ਕਮਰੇ ਦੇ ਬਾਹਰ ਖੜ੍ਹ ਕੇ ਪੁੱਛਿਆ। ਹਾਂ ਕਾਕਾ, ਆ ਜਾ। ਹੈੱਡਮਾਸਟਰ ਨੇ ਉਸ ਨੂੰ ਅੰਦਰ ਆਉਣ ਦੀ ਇਜਾਜ਼ਤ ਦੇ ਦਿੱਤੀ। ਸਰ, ਤੁਸੀਂ ਅੱਜ ਸਵੇਰੇ ਕਿਹਾ ਸੀ ਸਕੂਲ ਵੱਲੋਂ ਦੋ ਆਈਟਮਾਂ ਤਿਆਰ ਕਰਨ ਲਈ। ਸਰ, ਮੈਂ ਆਪਦੇ ਪਿਛਲੇ ਸਕੂਲ ਕਈ ਨਾਟਕ ਖੇਡੇ ਸਨ, ਉਹਨਾਂ 'ਚੋਂ ਕੋਈ ਵੀ ਨਾਟਕ ਮੈਂ ਤਿਆਰ ਕਰਵਾ ਸਕਦਾ। ਇੱਕ ਮੈਂ ਗਾਣਾ ਵੀ ਗਾ ਸਕਦਾ ਹਾਂ ਸਰ, ਦੀਪ ਨੇ ਕਿਹਾ। ਹੈੱਡਮਾਸਟਰ ਨੂੰ ਉਸ 'ਤੇ ਵਿਸ਼ਵਾਸ ਸੀ ਵੀ ਜੇ ਉਹ ਕਹਿ ਰਿਹਾ ਤਾਂ ਜ਼ਰੂਰ ਕਰ ਸਕਦਾ। ਤੂੰ ਕੱਲ੍ਹ ਨੂੰ ਉਹ ਸਾਰੇ ਨਾਟਕ ਲਿਖ ਕੇ ਮੈਨੂੰ ਦੇ ਦੇਵੀਂ, ਫਿਰ ਮੈਂ ਫੈਸਲਾ ਕਰੂੰਗਾ ਤੇ ਕੱਲ੍ਹ ਨੂੰ ਸਵੇਰੇ ਤੇਰਾ ਗਾਣਾ ਵੀ ਸੁਣਾਂਗੇ, ਅਸੈਂਬਲੀ 'ਚ ਹੈੱਡਮਾਸਟਰ ਨੇ ਕਿਹਾ। ਦੀਪ ਨੇ ਪਿੰਡ ਦੀ ਦੁਕਾਨ ਤੋਂ ਲਾਈਨਾਂ ਵਾਲੇ ਕੁਝ ਪੀਸ ਖਰੀਦੇ ਤੇ ਘਰ ਜਾ ਕੇ ਉਸਨੇ ਉਹ ਦੋਵੇਂ ਨਾਟਕ ਲਿਖ ਦਿੱਤੇ। ਇੰਗਲਿਸ਼ ਵਾਲਾ ਨਾਟਕ ਉਸਨੇ ਨਾ ਲਿਖਿਆ। ਅਗਲੇ ਦਿਨ ਉਸਨੇ ਅਸੈਂਬਲੀ ਤੋਂ ਪਹਿਲਾਂ ਹੀ ਹੈੱਡਮਾਸਟਰ ਨੂੰ ਉਹ ਲਿਖੇ ਨਾਟਕ ਦੇ ਆਇਆ। ਦੀਪ ਦੇ ਲਿਖੇ ਨਾਟਕ ਵੇਖ ਕੇ ਪ੍ਰਿੰਸੀਪਲ ਹੈਰਾਨ ਰਹਿ ਗਿਆ। ਦੀਪ ਨੇ ਸਭ ਦੇ ਡਾਇਲਾਗ ਤੇ ਸਟੇਜ ਦੀ ਸਥਿਤੀ ਵੀ ਲਿਖੀ ਸੀ। ਹੈੱਡਮਾਸਟਰ ਨੇ ਕਿਹਾ, ਉਹ ਅਸੈਂਬਲੀ ਤੋਂ ਬਾਅਦ ਪੜ੍ਹ ਕੇ ਦੱਸੇਗਾ। ਅਸੈਂਬਲੀ ਖਤਮ ਹੁੰਦੇ ਹੀ ਹੈੱਡਮਾਸਟਰ ਨੇ ਬੱਚਿਆਂ ਨੂੰ ਕਿਹਾ, ਬੱਚਿਓ, ਅੱਜ ਤੁਹਾਨੂੰ ਤੁਹਾਡਾ ਸਾਥੀ ਹਰਦੀਪ ਸਿੰਘ ਇੱਕ ਗੀਤ ਸੁਣਾਏਗਾ। ਸਭ ਬੱਚਿਆਂ ਨੇ ਤਾੜੀਆਂ ਮਾਰ ਦਿੱਤੀਆਂ। ਦੀਪ ਨੇ ਧਾਰਮਿਕ ਗੀਤ ਸੁਣਾਇਆ। ਉਸ ਦੀ ਆਵਾਜ਼ ਬਹੁਤ ਮਿੱਠੀ ਸੀ। ਗੀਤ ਦੇ ਖਤਮ ਹੁੰਦੇ ਸਭ ਨੇ ਤਾੜੀਆਂ ਮਾਰੀਆਂ ਤੇ ਅੰਗਰੇਜ਼ੀ ਵਾਲੇ ਸਰ ਨੇ, ਜੋ ਦੀਪ ਦੇ ਨਾਨਕੇ ਪਿੰਡ ਤੋਂ ਹੀ ਸੀ, ਨੇ ਕਿਹਾ, ਬੱਲੇ ਵੀ ਦੋਤਿਆ, ਕਮਾਲ ਕਰਤੀ। ਇੱਕ ਗੀਤ ਹੋਰ ਸੁਣਾ ਪੁੱਤ ਬਣ ਕੇ। ਦੀਪ ਨੇ ਇੱਕ ਗਾਣਾ ਹੋਰ ਸੁਣਾ ਦਿੱਤਾ। ਹੈੱਡਮਾਸਟਰ ਨੇ ਨਾਟਕ ਪੜ੍ਹੇ। ਉਸਨੇ ਦੀਪ ਨੂੰ ਕਾਮੇਡੀ ਵਾਲਾ ਨਾਟਕ ਤਿਆਰ ਕਰਨ ਲਈ ਕਿਹਾ, ਜਿਸ ਵਿੱਚ ਦੀਪ ਨੇ ਇੱਕ ਬੇਵਕੂਫ ਨੌਕਰ ਦਾ ਰੋਲ ਕੀਤਾ ਸੀ। ਇਸ ਲਈ ਹੈੱਡਮਾਸਟਰ ਨੇ ਡਰਾਇੰਗ ਮਾਸਟਰ ਦੀ ਡਿਊਟੀ ਲਾਈ ਵੀ ਉਹ ਦੀਪ ਦੀ ਮਦਦ ਕਰੇ। ਹੈੱਡਮਾਸਟਰ ਨੇ ਦੀਪ ਨੂੰ ਇੱਕ ਦੋ ਧਾਰਮਿਕ ਗਾਣੇ ਵੀ ਤਿਆਰ ਕਰਨ ਨੂੰ ਕਿਹਾ, ਤਾਂ ਜੋ ਫੰਕਸ਼ਨ ਵਾਲੇ ਦਿਨ ਜੇ ਲੋੜ ਪਈ ਤਾਂ ਦੀਪ ਤੋਂ ਗਾਣੇ ਗਵਾਏ ਜਾ ਸਕਣ। ਦੀਪ ਨੇ ਨਾਟਕ ਲਈ ਬੱਚਿਆਂ ਦੀ ਚੋਣ ਕਰ ਲਈ। ਮੇਨ ਰੋਲ ਉਸ ਦਾ ਹੀ ਸੀ, ਇਸ ਲਈ ਡਰਾਇੰਗ ਮਾਸਟਰ ਨੂੰ ਜ਼ਿਆਦਾ ਮਿਹਨਤ ਨਹੀਂ ਕਰਨੀ ਪਈ, ਕਿਉਂਕਿ ਦੀਪ ਨੇ ਤਾਂ ਇਹ ਰੋਲ ਪਹਿਲਾਂ ਵੀ ਕੀਤਾ ਸੀ। ਫੰਕਸ਼ਨ ਤੋਂ ਇੱਕ ਦਿਨ ਪਹਿਲਾਂ ਇਹ ਨਾਟਕ ਅਸੈਂਬਲੀ ਵੇਲੇ ਸਕੂਲ ਦੇ ਸਾਰੇ ਬੱਚਿਆਂ ਸਾਹਮਣੇ ਖੇਡਿਆ ਗਿਆ। ਦੀਪ ਨੇ ਸਟਾਫ ਤੇ ਬੱਚਿਆਂ ਦੇ ਹਸਾ-ਹਸਾ ਕੇ ਢਿੱਡੀ ਪੀੜਾਂ ਪਵਾ ਦਿੱਤੀਆਂ। ਹੈੱਡਮਾਸਟਰ ਵੀ ਹੱਸਣੋਂ ਨਾ ਰਹਿ ਸਕਿਆ। ਦੀਪ ਦੇ ਡਾਇਲਾਗ ਬੋਲਣ ਤੇ ਐਕਟਿੰਗ ਕਰਨ ਦਾ ਸਟਾਈਲ ਇੰਨਾ ਵਧੀਆ ਸੀ ਕਿ ਮੱਲੋ-ਮੱਲੀ ਹਾਸਾ ਨਿਕਲ ਜਾਂਦਾ। ਫੰਕਸ਼ਨ ਵਾਲੇ ਦਿਨ 15 ਸਕੂਲਾਂ ਤੋਂ ਬੱਚੇ ਤੇ ਅਧਿਆਪਕ ਆਏ ਸਨ ਦੀਪ ਦੇ ਸਕੂਲ। ਉਹਨਾਂ ਲਈ ਚਾਹ ਪਾਣੀ ਤੇ ਰੋਟੀ ਦਾ ਵੀ ਪ੍ਰਬੰਧ ਸੀ। ਭਾਸ਼ਣ ਪ੍ਰਤੀਯੋਗਤਾ ਦੇ ਸ਼ੁਰੂ ਹੋਣ ਤੋਂ ਪਹਿਲਾਂ ਦੀਪ ਨੇ ਧਾਰਮਿਕ ਗੀਤ ਸੁਣਾ ਕੇ ਸਮਾਂ ਬੰਨ੍ਹ ਦਿੱਤਾ। ਭਾਸ਼ਣ ਸ਼ੁਰੂ ਹੋ ਗਏ। ਜੱਜ ਸਾਹਮਣੇ ਬੈਠ ਗਏ। ਭਾਸ਼ਣ ਪ੍ਰਤੀਯੋਗਤਾ ਦੇ ਵਿੱਚ ਹੀ ਦੀਪ ਦਾ ਨਾਟਕ ਖੇਡਿਆ ਗਿਆ। ਬਾਹਰੋਂ ਆਏ ਮਹਿਮਾਨ ਵੀ ਹੱਸ-ਹੱਸ ਲੋਟ-ਪੋਟ ਹੋ ਗਏ। ਭਾਸ਼ਣ ਪ੍ਰਤੀਯੋਗਤਾ ਤੋਂ ਬਾਅਦ ਜੇਤੂਆਂ ਨੂੰ ਇਨਾਮ ਦਿੱਤੇ ਗਏ। ਜੱਜਾਂ ਨੇ ਦੀਪ ਨੂੰ ਸਪੈਸ਼ਲ ਕੰਸੋਲੇਸ਼ਨ ਇਨਾਮ ਦੇਣ ਦੀ ਸਿਫਾਰਸ਼ ਕੀਤੀ ਤੇ ਆਪਣੇ ਭਾਸ਼ਣਾਂ 'ਚ ਉਸ ਦੀ ਰੱਜ ਕੇ ਤਾਰੀਫ਼ ਕੀਤੀ। ਫੰਕਸ਼ਨ ਸੀ ਭਾਸ਼ਣ ਪ੍ਰਤੀਯੋਗਤਾ ਦਾ, ਪਰ ਤਾਰੀਫ਼ ਹੋ ਰਹੀ ਸੀ ਦੀਪ ਦੇ ਨਾਟਕ ਦੀ ਤੇ ਦੀਪ ਦੀ। ਦੀਪ ਵੀ ਖੁਸ਼ ਸੀ, ਨਾਟਕ ਖੇਡਣ ਵਾਲੀ ਉਸ ਦੀ ਇੱਛਾ ਪੂਰੀ ਹੋ ਗਈ। ਉਸ ਤੋਂ ਬਾਅਦ ਕਈ ਦਿਨ ਸਕੂਲ ਦੇ ਬੱਚੇ ਨਾਟਕ ਵਾਲੇ ਡਾਇਲਾਗ ਬੋਲ-ਬੋਲ ਹੱਸਦੇ ਰਹੇ। ਨੌਵੀਂ ਦੇ ਪੇਪਰਾਂ ਦੀ ਡੇਟ ਸ਼ੀਟ ਆ ਗਈ। ਉਧਰ 10ਵੀਂ ਦੇ ਬੋਰਡ ਦੇ ਪੇਪਰ ਹੋਣ ਕਰਕੇ 10ਵੀਂ ਕਲਾਸ ਫ੍ਰੀ ਕਰਨੀ ਸੀ, ਪਰ ਉਸ ਤੋਂ ਪਹਿਲਾਂ 10ਵੀਂ ਕਲਾਸ ਦੇ ਬੱਚਿਆਂ ਲਈ 9ਵੀਂ ਕਲਾਸ ਦੇ ਬੱਚਿਆਂ ਵੱਲੋਂ ਫੇਅਰਵੈੱਲ ਪਾਰਟੀ ਕਰਨੀ ਸੀ। 9ਵੀਂ ਕਲਾਸ ਦੇ ਇੰਚਾਰਜ ਸਰ ਨੇ ਦੀਪ ਦੀ ਡਿਊਟੀ ਲਾਈ ਵੀ ਉਹ ਸਾਰੀ ਕਲਾਸ ਤੋਂ ਪੈਸੇ ਇਕੱਠੇ ਕਰੇ। ਦੀਪ ਨੇ ਪੈਸੇ ਇਕੱਠੇ ਕਰਕੇ ਇੰਚਾਰਜ ਸਰ ਨੂੰ ਦਿੱਤੇ। ਪਾਰਟੀ ਦੀ ਪੂਰੀ ਤਿਆਰੀ ਕੀਤੀ। ਪਾਰਟੀ 'ਚ ਵੀ ਦੀਪ ਨੇ ਕਈ ਗਾਣੇ ਤੇ ਚੁਟਕਲੇ ਸੁਣਾਏ। 10ਵੀਂ ਕਲਾਸ ਦੇ ਬੱਚੇ ਨੇ 9ਵੀਂ ਕਲਾਸ ਦੇ ਬੱਚਿਆਂ ਦਾ ਪਾਰਟੀ ਦੇਣ ਲਈ ਧੰਨਵਾਦ ਕੀਤਾ। ਫਿਰ ਦੀਪ ਦੀ ਵਾਰੀ ਸੀ ਬੋਲਣ ਦੀ ਕਿ ਉਹ 10ਵੀਂ ਕਲਾਸ ਦਾ ਸ਼ੁਕਰੀਆ ਕਰੇ ਵੀ ਉਹ ਪਾਰਟੀ ਲਈ ਆਏ। ਦੀਪ ਨੇ ਬਹੁਤ ਹੀ ਸੋਹਣਾ ਭਾਸ਼ਣ ਦਿੱਤਾ, ਸਭ ਦਾ ਧੰਨਵਾਦ ਕੀਤਾ, ਵੱਡੇ ਭੈਣ ਭਰਾਵਾਂ ਨੂੰ ਵਧੀਆ ਭਵਿੱਖ ਲਈ ਸ਼ੁਭ ਕਾਮਨਾਵਾਂ ਦਿੱਤੀਆਂ। 10ਵੀਂ ਦਾ ਸੈਂਟਰ ਨਾਲ ਦੇ ਪਿੰਡ ਦੇ ਸਕੂਲ 'ਚ ਸੀ। ਦੀਪ ਨੇ 9ਵੀਂ ਦੇ ਪੇਪਰ ਦਿੱਤੇ ਤੇ ਆਸ ਮੁਤਾਬਿਕ ਉਸਦੇ ਬਹੁਤ ਜ਼ਿਆਦਾ ਸੋਹਣੇ ਨੰਬਰ ਆਏ ਸਨ। ਮੈਥ 'ਚ ਉਸਨੇ 100 'ਚੋਂ 100 ਨੰਬਰ ਲੈ ਕੇ ਰਿਕਾਰਡ ਬਣਾਇਆ।
ਉਹ 10ਵੀਂ 'ਚ ਹੋ ਗਿਆ ਸੀ ਤੇ ਹੁਣ ਉਸ ਦੀ ਉਮਰ 15 ਸਾਲਾਂ ਦੀ ਸੀ। ਦੀਪ ਦੀ 10ਵੀਂ ਕਲਾਸ ਹੁਣ ਸਕੂਲ 'ਚ ਸਭ ਤੋਂ ਵੱਡੀ ਕਲਾਸ ਸੀ। ਸਾਰਾ ਸਟਾਫ 10ਵੀਂ ਕਲਾਸ 'ਤੇ ਸਾਰਾ ਜ਼ੋਰ ਲਾ ਰਿਹਾ ਸੀ ਤਾਂ ਜੋ ਬੋਰਡ ਦਾ ਰਿਜ਼ਲਟ ਵਧੀਆ ਆ ਸਕੇ। ਇਸ ਸਾਲ ਵੀ ਦੀਪ ਨੇ ਹਾਕੀ ਦੀ ਟੀਮ ਬਣਾਈ। ਪੜ੍ਹਾਈ ਦੇ ਨਾਲ-ਨਾਲ ਉਹ ਖੇਡਣ ਵੱਲ ਵੀ ਪੂਰਾ ਧਿਆਨ ਦਿੰਦਾ। ਇਸ ਵਾਰ ਸਾਇੰਸ ਮਾਸਟਰ ਉਹਨਾਂ ਨੂੰ ਸਾਇੰਸ ਰੂਮ 'ਚ ਪ੍ਰੈਕਟੀਕਲ ਕਰਵਾਉਂਦਾ ਸੀ। ਦੀਪ ਨੇ ਇਹ ਪ੍ਰੈਕਟੀਕਲ ਮਾਡਲ ਸਕੂਲ 'ਚ 9ਵੀਂ ਕਲਾਸ 'ਚ ਹੀ ਕਰ ਲਏ ਸਨ, ਇਸ ਲਈ ਇਹ ਸਾਰੇ ਪ੍ਰੈਕਟੀਕਲ ਉਹ ਆਪ ਕਰ ਸਕਦਾ ਸੀ। ਸਾਇੰਸ ਮਾਸਟਰ ਨੂੰ ਹੋਰ ਕੀ ਚਾਹੀਦਾ ਸੀ? ਉਹ ਦੀਪ ਨੂੰ ਕਹਿ ਦਿੰਦਾ ਵੀ ਉਹ ਬੱਚਿਆਂ ਨੂੰ ਪ੍ਰੈਕਟੀਕਲ ਕਰਕੇ ਵਿਖਾ ਦਿਆ ਕਰੇ। ਸਾਇੰਸ ਰੂਮ ਦੀ ਚਾਬੀ ਵੀ ਹੁਣ ਦੀਪ ਕੋਲ ਹੀ ਹੁੰਦੀ ਸੀ। 19 ਮਹੀਨਿਆਂ ਬਾਅਦ ਦੇਸ਼ 'ਚ ਐਮਰਜੈਂਸੀ ਖਤਮ ਹੋ ਗਈ ਤੇ ਸੈਂਟਰ ਦੀਆਂ ਚੋਣਾਂ ਦਾ ਐਲਾਨ ਹੋ ਗਿਆ। ਸਭ ਨੇ ਸੁੱਖ ਦਾ ਸਾਹ ਲਿਆ, ਕਿਉਂਕਿ ਐਮਰਜੈਂਸੀ ਦੌਰਾਨ ਸਰਕਾਰ ਨੇ ਸਰਕਾਰੀ ਮੁਲਾਜ਼ਮਾਂ ਤੇ ਅਧਿਆਪਕਾਂ ਨੂੰ ਹੁਕਮ ਕੀਤਾ ਸੀ ਵੀ ਉਹ ਘੱਟੋ-ਘੱਟ ਤਿੰਨ-ਤਿੰਨ ਬੰਦਿਆਂ ਦੀ ਨਸਬੰਦੀ ਕਰਵਾਉਣ ਤਾਂ ਉਹਨਾਂ ਨੂੰ ਅਗਲੀ ਸਾਲਾਨਾ ਤਰੱਕੀ ਮਿਲ ਸਕੂਗੀ। ਸਕੂਲ ਦੇ ਸਾਰੇ ਅਧਿਆਪਕ ਇਸ ਗੱਲ ਕਰਕੇ ਕਾਫੀ ਪਰੇਸ਼ਾਨ ਸਨ, ਪਰ ਚੋਣਾਂ ਦਾ ਐਲਾਨ ਹੁੰਦੇ ਹੀ ਸਭ ਖੁਸ਼ ਹੋ ਗਏ। ਦੀਪ ਨੂੰ ਪੋਲੀਟਿਕਸ ਦੀ ਵੀ ਕਾਫੀ ਸਮਝ ਸੀ। ਉਹ ਹਰ ਰੋਜ਼ ਅਖਬਾਰ ਪੜ੍ਹਦਾ ਸੀ। ਇਸ ਸਾਲ ਵੀ ਦੀਪ ਦੀ ਹਾਕੀ ਦੀ ਟੀਮ ਨੇ ਬਲਾਕ ਦਾ ਟੂਰਨਾਮੈਂਟ ਜਿੱਤ ਲਿਆ। ਉਧਰ ਦੀਪ ਦੇ ਛੋਟੇ ਮਾਮੇ ਨੂੰ ਅਚਾਨਕ ਡਿਪਰੈਸ਼ਨ ਹੋ ਗਿਆ। ਉਹ ਸਾਰਾ ਦਿਨ ਦੀਪ ਦੀ ਨਾਨੀ ਦੇ ਮਗਰ-ਮਗਰ ਫਿਰਦਾ ਰਹਿੰਦਾ, ਨਾਨੀ ਦੇ ਨਾਲ ਹੀ ਸੌਂਦਾ, ਹਾਲਾਂਕਿ ਉਹ ਕਾਲਜ ਪੜ੍ਹਦਾ ਸੀ। ਦੀਪ ਉਸ ਨੂੰ ਸ਼ਾਮ ਨੂੰ ਸਕੂਲ ਲੈ ਜਾਂਦਾ। ਉੱਥੇ ਬੈਠ ਕੇ ਉਹ ਦੀਪ ਹੁਰਾਂ ਨੂੰ ਹਾਕੀ ਖੇਡਦਾ ਵੇਖਦਾ। ਦੀਪ ਉਸ ਨਾਲ ਵਧੀਆ-ਵਧੀਆ ਗੱਲਾਂ ਕਰਦਾ। ਦੀਪ ਪੂਰੀ ਕੋਸ਼ਿਸ਼ ਕਰਦਾ ਉਸ ਨੂੰ ਡਿਪਰੈਸ਼ਨ 'ਚੋਂ ਕੱਢਣ ਦੀ, ਪਰ ਉਸ ਦੀ ਬਿਮਾਰੀ ਦੂਰ ਨਹੀਂ ਸੀ ਹੋ ਰਹੀ। ਉਸਨੇ ਕਾਲਜ ਜਾਣਾ ਬੰਦ ਕਰ ਦਿੱਤਾ ਸੀ। ਅਖੀਰ ਉਸ ਨੂੰ ਸ਼ਹਿਰ ਦੇ ਵਧੀਆ ਡਾਕਟਰ ਕੋਲ ਲਿਜਾਇਆ ਗਿਆ। ਉਹ ਦੀਪ ਦੇ ਨਾਲ ਹੀ ਡਾਕਟਰ ਕੋਲ ਗਿਆ। ਨਾਨਾ ਨਾਨੀ ਵੀ ਨਾਲ ਗਏ। ਡਾਕਟਰ ਨੇ ਉਹਨਾਂ ਨੂੰ ਸਮਝਾਇਆ, ਇਸ ਨੂੰ ਇਕੱਲਾ ਨਾ ਛੱਡਿਓ, ਕੋਈ ਪਤਾ ਨਹੀਂ ਇਹ ਕਦੋਂ ਆਪਣੇ ਆਪ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਲਵੇ। ਦੀਪ ਹੁਣ ਸਾਰਾ ਦਿਨ ਉਸ ਨਾਲ ਰਹਿੰਦਾ, ਇਸ ਲਈ ਕਈ ਵਾਰ ਉਸ ਨੂੰ ਸਕੂਲ ਵੀ ਮਿਸ ਕਰਨਾ ਪੈਂਦਾ। ਡਾਕਟਰ ਦੀ ਦਵਾਈ ਤੇ ਦੀਪ ਦੀ ਦੋਸਤੀ ਕਰਕੇ ਉਹ ਹੌਲੀ-ਹੌਲੀ ਠੀਕ ਹੋਣਾ ਸ਼ੁਰੂ ਹੋ ਗਿਆ ਤੇ ਕੁਝ ਮਹੀਨਿਆਂ ਬਾਅਦ ਉਹ ਸ਼ਹਿਰ ਕਾਲਜ ਜਾਣ ਲੱਗ ਪਿਆ। ਇੱਕ ਦੋ ਦਿਨ ਤਾਂ ਦੀਪ ਉਸ ਨਾਲ ਕਾਲਜ ਗਿਆ, ਪਰ ਫਿਰ ਉਹ ਇਕੱਲਾ ਜਾਣ ਲੱਗ ਗਿਆ, ਕਿਉਂਕਿ ਦੀਪ ਨੇ ਵੀ ਸਕੂਲ ਜਾਣਾ ਸੀ। ਦੀਪ ਨੇ ਹੁਣ ਫਿਰ ਆਪਣੀ ਪੜ੍ਹਾਈ ਵੱਲ ਧਿਆਨ ਦੇਣਾ ਸ਼ੁਰੂ ਕਰ ਦਿੱਤਾ। ਦੀਪ ਦੀ ਕਲਾਸ 'ਚ ਇੱਕ ਬਹੁਤ ਹੀ ਸੋਹਣੀ ਕੁੜੀ ਸੀ, ਰਾਜੀ। ਉਸ ਦਾ ਪੂਰਾ ਨਾਂ ਰਜਿੰਦਰ ਕੌਰ ਸੀ, ਪਰ ਸਭ ਉਸ ਨੂੰ ਰਾਜੀ ਕਹਿੰਦੇ। ਰਾਜੀ ਦੇ ਪਿਓ ਦੇ ਵੀ ਵਰਿਆਮ ਸਿੰਘ ਵਾਂਗੂ ਦੋ ਵਿਆਹ ਸਨ। ਰਾਜੀ ਤੇ ਉਸ ਦਾ ਵੱਡਾ ਭਰਾ ਪਹਿਲੀ ਮਾਂ ਦੇ ਸਨ, ਜੋ ਹੁਣ ਇਸ ਦੁਨੀਆ ਵਿੱਚ ਨਹੀਂ ਸੀ। ਮਤਰੇਈ ਮਾਂ ਤੋਂ ਵੀ ਦੋ ਬੱਚੇ ਸਨ, ਇੱਕ ਕੁੜੀ ਤੇ ਇੱਕ ਮੁੰਡਾ।
ਰਾਜੀ ਦਾ ਪਿਓ ਵਰਿਆਮ ਸਿੰਘ ਦਾ ਬਚਪਨ ਦਾ ਦੋਸਤ ਸੀ। ਇਸੇ ਤਰ੍ਹਾਂ ਰਾਜੀ ਦਾ ਵੱਡਾ ਭਰਾ ਦੀਪ ਦੇ ਵੱਡੇ ਮਾਮੇ ਦਾ ਕਲਾਸ ਫੈਲੋ ਸੀ ਤੇ ਉਸ ਦਾ ਜਿਗਰੀ ਯਾਰ ਸੀ। ਰਾਜੀ ਪਿਛਲੇ ਸਾਲ ਤੋਂ ਹੀ ਦਿਲ ਹੀ ਦਿਲ 'ਚ ਦੀਪ 'ਤੇ ਮੋਹਿਤ ਸੀ। ਉਹ ਕਲਾਸ 'ਚ ਇੱਕ ਟੱਕ ਦੀਪ ਵੱਲ ਵੇਖਦੀ ਰਹਿੰਦੀ। ਉਹ ਵੀ ਹੁਸ਼ਿਆਰ ਸੀ ਪੜ੍ਹਨ 'ਚ, ਪਰ ਦੀਪ ਜਿੰਨੀ ਨਹੀਂ। ਦੀਪ ਨੇ ਜਦੋਂ ਵੀ ਵੇਖਣਾ, ਰਾਜੀ ਉਸ ਵੱਲ ਹੀ ਵੇਖਦੀ ਹੁੰਦੀ। ਦੀਪ ਨੇ ਕਦੇ ਵੀ ਉਸ ਵੱਲ ਜ਼ਿਆਦਾ ਗੌਰ ਨਾ ਕੀਤੀ, ਕਿਉਂਕਿ ਉਹ ਆਪਦੇ ਕੰਮਾਂ 'ਚ ਬਿਜ਼ੀ ਰਹਿੰਦਾ। ਸਕੂਲ ਵਿੱਚ ਪੜ੍ਹਾਈ ਦੇ ਨਾਲ-ਨਾਲ ਉਸ ਕੋਲ ਸਾਇੰਸ ਰੂਮ ਦੀ ਵੀ ਜ਼ਿੰਮੇਵਾਰੀ ਸੀ। ਸਾਇੰਸ ਮਾਸਟਰ ਉਸ ਦੀ ਡਿਊਟੀ ਲਾ ਦਿੰਦਾ ਵੀ ਉਹ 9ਵੀਂ ਕਲਾਸ ਨੂੰ ਵੀ ਪ੍ਰੈਕਟੀਕਲ ਕਰਵਾ ਦੇਵੇ ਤੇ ਉਹਨਾਂ ਨੂੰ ਪੜ੍ਹਾ ਦੇਵੇ। ਉੱਧਰ ਉਸ ਕੋਲ ਹਾਕੀ ਦੀ ਟੀਮ ਦੀ ਵੀ ਜ਼ਿੰਮੇਵਾਰੀ ਸੀ। ਘਰੇ ਵੀ ਉਸ ਨੂੰ ਬਹੁਤ ਕੰਮ ਸਨ, ਪਰ ਰਾਜੀ ਨੂੰ ਸਿਰਫ ਇੱਕੋ ਹੀ ਕੰਮ ਸੀ, ਦੀਪ ਵੱਲ ਵੇਖਣਾ। ਉਸਨੇ ਕਈ ਵਾਰ ਦੀਪ ਨੂੰ ਆਪਣੇ ਦਿਲ ਦੀ ਗੱਲ ਦੱਸਣ ਦੀ ਕੋਸ਼ਿਸ਼ ਕੀਤੀ, ਪਰ ਉਹ ਕਾਮਯਾਬ ਨਾ ਹੋ ਸਕੀ। ਇੱਕ ਦੋ ਵਾਰ ਦੀਪ ਆਪਣੇ ਵੱਡੇ ਮਾਮੇ ਨਾਲ ਉਹਨਾਂ ਦੇ ਘਰ ਵੀ ਗਿਆ। ਉਹ ਹਮੇਸ਼ਾ ਇਸ਼ਾਰਿਆਂ ਇਸ਼ਾਰਿਆਂ 'ਚ ਦੀਪ ਨੂੰ ਆਪਣੇ ਦਿਲ ਦੀ ਗੱਲ ਸਮਝਾਉਣ ਦੀ ਕੋਸ਼ਿਸ਼ ਕਰਦੀ, ਪਰ ਦੀਪ ਤਾਂ ਆਪਣੀ ਧੁਨ 'ਚ ਸਵਾਰ ਸੀ। ਇੱਕ ਦਿਨ ਉਸਨੇ ਦੀਪ ਤੋਂ ਪ੍ਰੈਕਟੀਕਲ ਦੀ ਕਾਪੀ ਮੰਗੀ। ਦੀਪ ਨੇ ਹੱਸ ਕੇ ਦੇ ਦਿੱਤੀ। ਅਗਲੇ ਦਿਨ ਉਸਨੇ ਦੀਪ ਦੀ ਕਾਪੀ ਵਾਪਸ ਕਰ ਦਿੱਤੀ। ਜਦੋਂ ਦੀਪ ਨੇ ਕਾਪੀ ਖੋਲ੍ਹੀ, ਉਸ ਵਿੱਚ ਰਾਜੀ ਵੱਲੋਂ ਲਿਖੀ ਇੱਕ ਚਿੱਠੀ ਸੀ। ਦੀਪ ਨੇ ਉਹ ਚਿੱਠੀ ਖੋਲ੍ਹੀ, ਉਸ 'ਚ ਲਿਖਿਆ ਸੀ, ਦੀਪ, ਮੈਂ ਤੈਨੂੰ ਬਹੁਤ ਪਿਆਰ ਕਰਦੀ ਹਾਂ। ਮੈਂ ਹਰ ਵਕਤ ਤੇਰੇ ਬਾਰੇ ਸੋਚਦੀ ਰਹਿੰਦੀ ਹਾਂ। ਜਿਸ ਦਿਨ ਤੂੰ ਸਕੂਲ ਨਹੀਂ ਆਉਂਦਾ, ਮੇਰਾ ਵੀ ਜੀਅ ਨਹੀਂ ਲੱਗਦਾ ਸੀ ਕਲਾਸ 'ਚ। ਹੇਠਾਂ ਉਸਨੇ ਦਿਲ ਦਾ ਨਿਸ਼ਾਨ ਬਣਾ ਕੇ ਕਈ ਵਾਰ ਆਈ ਲਵ you ਲਿਖਿਆ ਸੀ। ਦੀਪ ਨੇ ਉਸ ਦੀ ਚਿੱਠੀ ਬਹੁਤ ਵਾਰ ਪੜ੍ਹੀ। ਪਹਿਲਾਂ ਤਾਂ ਉਸ ਦਾ ਮਨ ਸੀ ਕਿ ਉਹ ਇਸ ਦਾ ਜਵਾਬ ਨਾ ਦੇਵੇ, ਪਰ ਫਿਰ ਕੁਝ ਸੋਚ ਕੇ ਉਸਨੇ ਵੀ ਲਿਖਣਾ ਸ਼ੁਰੂ ਕੀਤਾ। ਰਾਜੀ, ਤੇਰੀ ਚਿੱਠੀ ਕਾਪੀ 'ਚ ਵੇਖ ਕੇ ਮੈਂ ਬਹੁਤ ਹੈਰਾਨ ਹੋਇਆ। ਮੈਂ ਕਦੇ ਵੀ ਤੈਨੂੰ ਇਸ ਨਜ਼ਰ ਨਾਲ ਨਹੀਂ ਵੇਖਿਆ। ਤੇਰੇ ਬਾਪੂ ਜੀ ਤੇ ਮੇਰੇ ਨਾਨਾ ਜੀ ਦੋਸਤ ਹਨ। ਤੇਰਾ ਭਰਾ ਗੁਰਮੇਲ ਮੇਰੇ ਮਾਮੇ ਦਾ ਜਿਗਰੀ ਯਾਰ ਆ। ਤੈਨੂੰ ਵੀ ਪਤਾ, ਇਸ ਹਿਸਾਬ ਨਾਲ ਤੂੰ ਤਾਂ ਮੇਰੀ ਮਾਸੀ ਲੱਗਦੀ ਆ। ਜੋ ਤੂੰ ਸੋਚ ਰਹੀ ਆ, ਉਹ ਆਪਣੇ 'ਚ ਕਦੇ ਵੀ ਨਹੀਂ ਹੋ ਸਕਦਾ। ਮੇਰੇ ਮਾਮੇ ਨੇ ਆਪਦੀ ਜ਼ਿੰਮੇਵਾਰੀ 'ਤੇ ਮੈਨੂੰ ਇਸ ਸਕੂਲ 'ਚ ਪੜ੍ਹਨ ਲਾਇਆ। ਮੈਂ ਨਹੀਂ ਚਾਹੁੰਦਾ ਉਸ ਨੂੰ ਨਿਰਾਸ਼ਤਾ ਹੋਵੇ, ਪਰ ਮੈਂ ਤੇਰੇ ਨਾਲ ਇੱਕ ਵਾਅਦਾ ਕਰਦਾ, ਅੱਜ ਤੋਂ ਆਪਾਂ ਵਧੀਆ ਦੋਸਤ ਹਾਂ। ਤੂੰ ਮੈਨੂੰ ਆਪਣੀ ਦੋਸਤੀ ਦੇ ਕਾਬਲ ਸਮਝਿਆ, ਮੇਰੇ ਲਈ ਇਹੀ ਬਹੁਤ ਵੱਡੀ ਗੱਲ ਆ। ਤੈਨੂੰ ਨਹੀਂ ਪਤਾ ਮੈਂ ਕੀ ਕੀ ਕਰਤੂਤਾਂ ਕੀਤੀਆਂ ਨੇ ਸ਼ਹਿਰ 'ਚ। ਦੀਪ ਨੇ ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ।